ਅੱਜ ਨੈਣਾ ਆਰਿਆ ਧਰਮਸ਼ਾਲਾ ਵਿਖੇ ਆਰਿਆ ਸਮਾਜ ਵੱਲੋਂ ਪ੍ਰਦਾਨ ਯਸ਼ਪਰ ਸਿੰਗਲਾ ਦੀ ਅਗਵਾਈ ਹੇਠ Hindu ਨਵ ਵਰਸ਼ ਬਿਕਰਮੀ ਸੰਮਤ 2082 ਅਤੇ ਆਰਿਆ ਸਮਾਜ ਦੇ 150ਵੇਂ ਸਥਾਪਨਾ ਦਿਵਸ ਮੌਕੇ ਹਵਨ ਯਗ ਕਰਵਾਇਆ ਗਿਆ ਆਰਿਆ ਸਮਾਜ ਵੱਲੋਂ ਕਰਵਾਏ ਇਸ ਸਮਾਗਮ ਵਿੱਚ ਸ਼ਹਿਰ ਦੀਆਂ ਨਾਮੀ ਸ਼ਖਸੀਤਾਂ ਵੱਲੋਂ ਹਾਜ਼ਰੀ ਭਰੀ ਅਤੇ ਹਵਨ ਯਗ ਕੀਤਾ ਗਿਆ ਹਵਨ ਯਗ ਦੀ ਸਮਾਪਤੀ ਉਪਰੰਤ ਦਇਆਨੰਦ ਹਾਈ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਪ੍ਰਦਾਨ ਯਾਸ਼ਪਰ ਸਿੰਗਲਾ ਅਤੇ ਆਏ ਹੋਏ ਮਹਿਮਾਨਾਂ ਨੇ ਆਰਿਆ ਸਮਾਜ ਦੇ ਸਥਾਪਨਾ ਦਿਵਸ ਮੌਕੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੱਤੀ ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ કેરેડા શિલ્પી પર ગોલાજી ઇન્ડસ્ટ્રીઝ ઇન સત્તા યહા પહોંચને પર આતિક અભિનંદન ઓર બહોત બહોત ધન્યવાદ આજ ਸਾડા ભારતીયાં ਦਾ નવ વર્ષ છે ઈસાઈત વાલે 1 જાન્યુઆરી નો મનાંદે ને નવા વર્ષ લેકિન અસી ભારતીય લોગ જો વૈદિક સંસ્કૃતિ ચ વિશ્વાસ કરદે આ અસી ચેતર શુક્લ દી પ્રતિપદાન નો એ નવા વર્ષ શુરુ કરદે ઓર તુસી દેખ દે હોને આ ਕਿ ਪ੍ਰਕਿਰਤੀ ਕਿਸ ਤਰੀਕੇ ਦੇ ਨਾਲ ਆਪਣਾ ਰੰਗ ਦਿਖਾ ਰਹੀ ਹੈ ਚਾਰੇ ਪਾਸੇ ਫੁੱਲ ਖਿਲੇ ਹੋਏ ਨੇ ਚਾਰੇ ਪਾਸੇ ਹਰਿਆਲੀ ਨਜ਼ਰ ਆ ਰਹੀ ਹੈ ਔਰ ਦਿਨ بڑے ਹੋਣੇ ਸ਼ੁਰੂ ਹੋ ਗਏ ਨੇ ਔਰ ਖੁੱਲ ਗਏ ਨੇ ਦਿਨ ਸੇ ਹਰ ਇੱਕ ਵਿਅਕਤੀ ਦਾ ਕੰਮ ਕਰਨ ਨੂੰ ਜੀ ਕਰਦਾ ਔਰ ਇਸੇ ਦਿਨ ਜੋ ਅਸੀਂ ਵੈਦਿਕ ਲੋਕਾਂ ਮੰਨਦੇ ਆ ਕਿ ਈਸ਼ਵਰ ਨੇ ਇਸੇ ਦਿਨ ਸ੍ਰਿਸ਼ਟੀ ਦੀ ਰਚਨਾ ਕੀਤੀ ਸੀ ਔਰ ਸਾਨੂੰ ਵੇਦ ਗਿਆਨ ਦੇ ਕੇ ਇਸ ਸੰਸਾਰ ਚ ਭੇਜਿਆ ਸੀ ਸੋ ਇਹ ਦਿਨ ਸਾਡੇ ਲਈ ਬੜਾ ਪਵਿੱਤਰ ਹੈ ਆਰੀਆ ਸਮਾਜ ਦੀ ਸਥਾਪਨਾ ਅੱਜ ਤੋਂ 150 ਸਾਲ ਪਹਿਲਾਂ ਮਹਾਰਿਸ਼ੀ ਦਾਯਾਨੰਦ ਸਰਸਵਤੀ ਜੀ ਨੇ ਬੰਬਈ ਦੇ ਵਿੱਚ ਸਨ 1875 ਦੇ ਵਿੱਚ ਵਿਕਮ ਸੰਮਤ 2032 ਦੇ ਵਿੱਚ ਕੀਤੀ ਸੀ ਜਿਨੂੰ ਕਿ ਅੱਜ 150 ਸਾਲ ਹੋ ਗਏ ਨੇ ਔਰ ਸਾਰਾ ਸੰਸਾਰ ਜਿੱਥੇ-ਜਿੱਥੇ ਆਰਿਆ ਸਮਾਜ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਇਨਪਿੰਡ ਸ਼ਹਿਰ ਸ਼ਹਿਰ ਦੇ ਵਿੱਚ ਇਹ 150 ਸਾਲ ਜੋ ਹੈ ਆਰੀਆ ਸਮਾਜ ਦੀ ਸਥਾਪਨਾ ਦਾ ਬੜੀ ਧੂਮ-ਤਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਆਰੀਆ ਸਮਾਜ ਸਮਾਣਾ ਵੀ ਅੱਜ ਇਸ ਦਿਨ ਨੂੰ ਬੜੀ ਖੁਸ਼ੀ ਅਤੇ ਉલ્લાਸ ਦੇ ਨਾਲ ਮਨਾ ਰਿਹਾ ਹੈ ਹੁਨੇ ਅਸੀਂ ਯੱਜ ਕੀਤਾ ਹੈ ਔਰ ਹੁਣ ਜੋ ਹੈ ਇੱਕ ਵਿਚਾਰ ਗੋਸਤੀ 2 ਘੰਟੇ ਦੀ ਇਸ ਨਵੇਂ ਸਾਲ ਦੇ ਉੱਤੇ ਕੀਤੀ ਜਾਏਗੀ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਸ਼ੁਭ ਦਿਨ ਦੇ ਉੱਤੇ ਬਹੁਤ-ਬਹੁਤ ਬਧਾਈ ਦਿਆਂ ਜੈ ਸ਼੍ਰੀ ਰਾਮ ਅੱਜ ਪੱਲਾ ਦਾ ਸਾਰੇ ਦੇਸ਼ ਵਾਸੀਆਂ ਨੂੰ ਅਜੰਮੇ ਨਵ ਸੰਮਤ 2082 ਦੀਆਂ ਲੱਖ ਲੱਖ ਵਧਾਈਆਂ ਹੁਣ ਜੋ ਕਿ ਅੱਜ ਬਹੁਤ ਹੀ ਵੱਡਾ ਦਿਨ ਹੈ ਹਿੰਦੂ ਧਰਮ ਦੇ ਵਿੱਚ ਨਵਾਂ ਸਾਲ ਜਿਹਨੂੰ ਸਹੀ ਮੈਨੇ ਦੇ ਵਿੱਚ ਆਪਾਂ ਨਿਊ ਇਅਰ ਕਹਿੰਦੇ ਆ ਤਾਂ ਹਿੰਦੂ ਬਿਕਰਮੀ ਸੰਮਤ ਦਾ ਅੱਜ ਪਹਿਲਾ ਦਿਨ ਨਵੇਂ ਸਾਲ ਦਾ ਅੱਜ ਸ਼ੁਰੂ ਹੋ ਰਿਹਾ ਜਿਹਨੂੰ ਕਿ ਸਾਰੇ ਹਿੰਦੂ ਵਾਸੀ ਬੜੇ ਉਤਸ਼ਾਹ ਦੇ ਨਾਲ ਮਨਾ ਰਹੇ ਨੇ ਵੱਖ-ਵੱਖ ਸਥਾਨਾਂ ਦੇ ਪ੍ਰੋਗਰਾਮ ਚੱਲ ਰਹੇ ਨੇ ਸਮਾਣੇ ਉਸੇ ਦੇ ਤਹਿਤ ਅੱਜ ਮਾਤਾ ਨੈਨਾ ਆ ਰਿਹਾ ਤਾਂ ਰਮਸ਼ਾਲਾ ਦੇ ਵਿੱਚ ਆਰਸ ਸਮਾਜ ਵੱਲੋਂ ਵੀ ਇੱਕ ਨਵਾਂ ਵਰਸ਼ ਦੇ ਉਪਲਬਧ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਜੋ ਕਿ ਨਵਾਂ ਵਰਸ਼ ਬੜੇ ਹੀ ਉਤਸ਼ਾਹ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ ਜੈ ਸ਼੍ਰੀ ਰਾਮ ਹਾਂ ਜੀ ਮੰਤਰੀ ਸਾਹਿਬ ਤੁਸੀਂ ਕੀ ਕਹੋਗੇ ਜੀ ਬਹੁਤ ਹੀ ਅੱਜ ਮਨ ਖੁਸ਼ ਹੋਇਆ ਅੱਜ ਆਰਸ ਮਾਜ ਕਰਮਸ਼ਾਲਾ ਦੇ ਵਿੱਚ ਇਹ 150 ਜਿਹੜਾ ਹੈਗਾ ਜ਼ਿਕਰ ਸਮਤੀ ਇਹਨਾਂ ਦੀ ਸਥਾਪਨਾ ਦਿਵਸ ਜਿਹੜਾ ਹੈਗਾ ਅੱਜ ਇਹਨਾਂ ਦਾ ਹੈਗਾ ਅੱਜ ਪ੍ਰਧਾਨ ਅਯਸ਼ਪਾਲ ਸਿੰਘਲਾ ਜੀ ਨੇ ਇਹਨਾਂ ਨੇ ਇੱਥੇ ਬੁਲਾ ਕੇ ਸਾਨੂੰ ਅਸੀਂ ਪੁਰਨ ਦੇ ਭਾਗੀ ਬਣਿਆ ਇੱਥੇ ਅੱਜ ਵੀ ਹੋਇਆ ਇੱਥੇ ਅੱਜ ਯਾਗਿਕ ਸ਼ਾਲਾ ਦੇ ਜੱਜ ਹੋਇਆ ਬਹੁਤ ਹੀ ਮਤਲਬ ਵਧੀਆ ਉਕਰਾਲਾ ਜਿਹੜਾ ਸ਼ੁਰੂਆਤ ਜਿਹੜੀ ਹੈ ਯਕਨ ਨਾਲ ਹੋਈ ਹੈ ਤੇ ਮੈਂ ਅਯਸ਼ਪਾਲ ਪ੍ਰਧਾਨ ਜੀ ਨੂੰ ਕੋਈ ਸੰਸਥਾ ਨੂੰ ਵੀ ਸਾਰੇ ਪੂਰੇ ਸਮਾਜ ਨੂੰ ਵੀ ਜਿਹੜਾ ਇਹ ਦਿਵਸ ਹੈ ਬਹੁਤ ਹੀ ਖੁਸ਼ਹਾਲਤਾ ਨਾਲ ਮਨਾਇਆ ਰ ਬਹੁਤ ਬਹੁਤ ਧੰਨਵਾਦ ਬਹੁਤ ਜੈ ਗਊ ਮਾ ਜੈ ਅੱਜ ਆਰਐਸ ਮਾਦਾ 150 ਸਾਲ ਸਥਾਪਨਾ ਦਿਵਸ ਲਈ ਹੈ ਔਰ ਪਹਿਲਾ ਨਰਾਤਾ ਹੈ ਮੈਂ ਸ਼ਹਿਰ ਵਾਸੀਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਜੋ ਆਪਣੀ ਪੰਜਾਬ ਨੂੰ ਹਿੰਦੁਸਤਾਨ ਨੂੰ ਇਸ ਸ਼ੁਭ ਕਾਮਨਾ ਤੇ ਲੱਖ ਲੱਖ ਮੁਬਾਰਕਬਾਦ